ਆ ਜਾਓ, ਆ ਜਾਓ, ਆ ਜਾਓ, ਬੱਲੇ, ਬੱਲੇ, ਬੱਲੇ। ਆ ਜਾਓ ਜੀ। ਤੂੰ ਵੀ ਆ ਜਾ। ਹਾਂ ਪਿਚਕੂ, ਤੂੰ ਸਾਰਿਆਂ ਨਾਲੋਂ ਮਗਰ ਰਹਿ ਜਾਇਆ ਕਰ। ਆ ਗਏ ਬਈ। ਸਵੇਰ ਦਾ ਟਾਈਮ ਹੈਗਾ 6 ਦਾ, 5:45 ਦਾ। ਤੇ ਫੀਡ ਪਾਉਣ ਆਏ ਸੀ ਅਸੀਂ, ਮੈਂ ਤੇ ਮੇਰੀ ਕੁੜੀ। ਤੇ ਪਹਿਲਾਂ ਤਾਂ ਧੰਨਵਾਦ ਕਰਦਾ ਉਹ ਭੈਣ ਭਰਾਵਾਂ ਦਾ ਸਾਰਿਆਂ ਦਾ, ਜਿਨ੍ਹਾਂ ਨੇ, ਪਰਸੋਂ ਆਪਾਂ ਵੀਡੀਓ ਪਾਈ ਸੀ, ਇੱਕ ਬੰਦਾ ਗੂੰਗਾ ਸੀ ਭਰਾ, ਬੋਲ ਨਹੀਂ ਸਕਦਾ ਸੀ, ਨਾ ਹੀ ਉਹਨੂੰ ਸੁਣ ਸਕਦਾ ਸੀ। ਆਪਾਂ ਉਹਦੀ ਵੀਡੀਓ ਪਾਈ ਸੀ ਤੇ ਬੜੀ ਸ਼ੇਅਰ ਕੀਤੀ ਭੈਣ ਭਰਾਵਾਂ ਨੇ। ਤੇ ਭੇਵੇ ਕੋਲੋਂ ਬਈ ਉਹਦਾ ਪਰਿਵਾਰ ਮਿਲ ਗਿਆ। ਵੀਡੀਓ ਵੀ ਮੈਂ ਪਾਈ ਹੋਈ ਆ ਇੰਸਟਾਗ੍ਰਾਮ ਤੇ, ਮੈਂ ਰਾਤ ਪਾ ਦਿੱਤੀ ਸੀ ਵੀਡੀਓ, ਤੇ ਸ਼ੇਅਰ ਕਰਨ ਵਾਲੀ ਗਰਦ ਉਠਾ ਤੀ ਬਈ। ਮੈਂ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇੰਨਾ ਸਾਥ ਦਿੱਤਾ, ਹਨਾ। ਹੋਰ ਕੋਈ ਵੀਡੀਓ ਸ਼ੇਅਰ ਹੋਵੇ ਨਾ ਹੋਵੇ, ਪਰ ਇਹੋ ਜਿਹੀ ਜਗ੍ਹਾ ਤੇ ਜਦੋਂ ਬਈ ਉਦੋਂ ਤੁਸੀਂ ਸਪੋਰਟ ਕਰ ਦਿਆ ਕਰੋ। ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ। ਤੇ ਬਿਨਾਂ ਕਹਿਣ ਤੋਂ ਬਈ ਉਹਨਾਂ ਦੇ ਘਰ ਤੱਕ, ਉਹਨਾਂ ਦੇ ਰਿਸ਼ਤੇਦਾਰਾਂ ਤੱਕ ਦੇ ਮੇਰੇ ਕੋਲ ਫੋਨ ਕੱਲ੍ਹ ਆਏ ਤੇ ਰਾਤ ਉਹ ਆ ਕੇ ਲੈ ਗਏ ਵਿਚਾਰੇ। ਚਲੋ ਆਪਦੇ ਘਰੇ ਪਹੁੰਚ ਜੇ, ਹਨਾ। ਬੜਾ ਉਸ ਬੰਦੇ ਤੇ ਵੀ ਅੱਤਿਆਚਾਰ ਹੋਇਆ, ਜ਼ੁਲਮ ਹੋਇਆ ਉਹ ਬੰਦੇ ਤੇ ਵੀ। ਵੱਖ-ਵੱਖ ਲੋਕਾਂ ਨੇ ਜ਼ੁਲਮ ਕੀਤਾ। ਦੱਸਦਾ ਸੀ, ਇਸ਼ਾਰਿਆਂ ਨਾਲ ਸਮਝਾਉਂਦਾ ਸੀ, ਮੈਨੂੰ ਕੁੱਟਿਆ, ਫਲਾਨੇ ਬੰਦੇ ਨੇ ਕੁੱਟਿਆ, ਮੈਨੂੰ ਇੱਥੇ ਕੁੱਟਿਆ। ਤੇ ਚਲੋ ਜੀ, ਘਰੇ ਪਹੁੰਚ ਗਿਆ ਆਪਦੇ, ਹਨਾ। ਤੇ ਬਾਕੀ ਬਈ ਆਪਣੇ ਬੱਚੇ ਆ, ਦੇਖੋ ਤਾਂਹ ਚੜ੍ਹ ਗਏ। ਇਹ ਨਾ ਕੀੜੀਆਂ ਬੜੀਆਂ ਬਈ ਇੱਥੇ। ਆ ਫੀਡ ਵੇਖੋ ਡੋਲ੍ਹ ਛੱਡੀ ਇਹਨਾਂ ਨੇ, ਜਿਹੜੀ ਫੀਡ ਰਹਿ ਜਾਂਦੀ ਹੈ ਨਾ, ਵੈਸੇ ਤਾਂ ਜਗ੍ਹਾ ਸਾਫ਼ ਹੀ ਹੈ, ਪਰ ਮੁੜ ਕੇ ਖਾਂਦੇ ਨਹੀਂ ਬਈ ਇਹ, ਕਿਉਂਕਿ ਕੀੜੀਆਂ ਬਹੁਤ ਹੋ ਜਾਂਦੀਆਂ। ਮੈਂ ਕੋ ਆ ਫੀਡ ਦੀ ਢੇਰੀ ਲਾ ਦੇ ਪੁੱਤ, ਝਾੜ ਲੈ ਇਹਨੂੰ ਡੱਬੇ ਨੂੰ ਚੰਗੀ ਤਰ੍ਹਾਂ। ਇੱਧਰ ਪਾਣੀ ਪਾਇਆ ਪਿਆ। ਤੇ ਗੱਲ ਇਹ ਆ ਵੀ ਬਈ ਆਪਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਵੀ ਆਪਾਂ ਜਗ੍ਹਾ ਲੈਣ ਬਾਰੇ ਜੱਦੋ-ਜਹਿਦ ਬੜੀ ਕਰੀ ਜਾਂਦੇ ਹਨਾ। ਤੇ ਸਾਰੇ ਭੈਣ ਭਰਾ ਜੇ ਕੋਈ ਮਦਦ ਕਰ ਸਕਦਾ ਤਾਂ ਜ਼ਰੂਰ ਕਰਿਆ ਜੇ। ਇੱਧਰ ਲਿਆ ਥੱਲੇ, ਝਾੜ ਲੈ, ਝਾੜ ਲੈ ਥੱਲੇ ਮਾਰ ਕੇ। ਵੇਖੀ ਹੁਣ ਖਾਈ ਜਾਂਦੇ, ਵੇਖ ਲੈ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਇਹ ਫੀਡ ਪਈ ਹੁੰਦੀ ਇੱਥੇ। ਹੁਣ ਵੇਖ ਖਾਈ ਜਾਂਦੇ। ਤੇ ਸਾਰੇ ਭੈਣ ਭਰਾ ਸਪੋਰਟ ਕਰਿਆ ਕਰੋ ਆਪਦਾ ਜਿੰਨੀ ਵੀ ਕੋਈ ਕਰ ਸਕਦਾ। ਬੇਨਤੀ ਹੈ ਮੇਰੀ ਵੀਰਾਂ ਨੂੰ, ਭੈਣਾਂ ਨੂੰ। ਤੇ ਉਹ ਰਾਤ ਬਈ ਆ ਕੇ ਲੇਟ ਹੋ ਗਏ ਸੀ ਰਾਤ ਉੱਧਰੋਂ ਵਾਹਵਾ। ਮੰਨ ਕੇ ਚਲੋ ਤੁਸੀਂ ਆਏ, ਮੈਨੂੰ ਲੱਗਦਾ 7:30, 8 ਵਜੇ ਆਏ ਉਹ। ਤੇ ਆਪਾਂ ਮੈਂਬਰ ਸਾਹਿਬ ਨੂੰ ਸੱਦ ਲਿਆ ਸੀ, ਬਾਈ ਹੈਪੀ ਨੂੰ। ਸਰਪੰਚ ਸਾਹਿਬ ਨੂੰ ਫੋਨ ਕੀਤਾ ਸੀ, ਬਾਈ ਕਾਲੇ ਪ੍ਰਧਾਨ ਨੂੰ, ਤੇ ਉਹ ਬਾਈ ਕਹਿੰਦਾ ਵੀ ਮੈਂ ਹੈ ਨਹੀਂ ਗਾ ਇੱਥੇ, ਬਾਹਰ ਗਿਆ ਹੋਇਆ, ਤੇ ਕਹਿੰਦਾ ਮੈਂ ਡਿਊਟੀ ਲਾ ਦਿੰਦਾ ਬਾਈ ਦੀ, ਹੈਪੀ ਦੀ। ਮੈਂ ਕਿਹਾ ਵੀ ਚਲੋ ਲਾ ਦਿਓ ਜੀ। ਤੇ ਉਹਨਾਂ ਨੇ ਬਾਈ ਹੈਪੀ ਨੂੰ ਭੇਜਤਾ ਸੀਗਾ ਤੇ ਉਹਦੀ ਮੌਜੂਦਗੀ 'ਚ ਸਾਰਾ ਕੁਛ ਆਪਾਂ ਉਹਨਾਂ ਦਾ ਬੰਦਾ ਸਹੀ ਸਲਾਮਤ ਉਹਨਾਂ ਦੇ ਹਵਾਲੇ ਕਰਤਾ। ਬਾਕੀ ਉਹਨੇ ਪਛਾਣ ਲਿਆ ਸੀ ਬਾਈ, ਕੋਈ ਉਹੀ ਮੰਨ ਲਓ ਘਰ ਦੇ ਰੌਲੇ ਗੋਲੇ ਵਾਲੀ ਤਾਂ ਗੱਲ ਹੈ ਨਹੀਂ ਸੀਗੀ, ਕਿਉਂਕਿ ਘਰ ਦਾ ਰੌਲਾ ਹੁੰਦਾ ਤਾਂ ਬੰਦੇ ਨੇ ਪਹਿਚਾਣਨ ਤੋਂ ਮਨ੍ਹਾ ਕਰ ਦਿੰਦਾ ਹਨਾ, ਜਾਂ ਦੱਸਦਾ ਵੀ ਮੈਨੂੰ ਮਾਰਿਆ ਨੇ। ਉਹ ਬਾਈ ਉਹਨਾਂ ਨੂੰ ਜੱਫੀਆਂ ਪਾ ਪਾ ਕੇ ਮਿਲਿਆ। ਇੱਕ ਬਾਈ ਦਾ ਭਤੀਜਾ ਸੀਗਾ, ਇੱਕ ਉਹਦਾ ਭਰਾ ਸੀਗਾ, ਮੰਨ ਲਓ ਜਿਵੇਂ ਚਾਚੇ ਤਾਇਆਂ ਦੇ ਹੁੰਦੇ ਆ ਹਨਾ, ਤੇ ਲੈ ਕੇ ਗਏ ਆ ਵਧੀਆ। ਚਲੋ, ਪ੍ਰਮਾਤਮਾ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਉਹ ਭਰਾ ਦੀ, ਤੰਦਰੁਸਤੀਆਂ ਰੱਖੇ ਮਾਲਕ।
ਸੁੱਖ ਸ਼ਾਂਤੀ ਬਖਸ਼ੇ। ਤੇ ਬਈ ਆਪਣੀਆਂ ਵੀ ਵੀਡੀਓ ਸ਼ੇਅਰ ਕਰ ਦਿਆ ਕਰੋ ਬਈ ਵੱਧ ਤੋਂ ਵੱਧ। ਆਪਾਂ ਵੀ ਜੱਦੋ-ਜਹਿਦ ਕਰੀ ਜਾਂਦੇ ਅੱਜ ਬੱਚਿਆਂ ਵਾਸਤੇ ਜਗ੍ਹਾ ਲੈਣ ਵਾਸਤੇ। ਤੁਹਾਨੂੰ ਪਤਾ ਹੀ ਆਪਾਂ ਕਿੰਨੇ ਬੇਜ਼ੁਬਾਨ ਆ ਜਿਹੜੇ ਆਪਣੇ ਕੋਲ, ਜਿਹੜੇ ਆਪਾਂ ਫੀਡ ਪਾਉਣਾ ਜਿਨ੍ਹਾਂ ਨੂੰ, ਹਨਾ। ਤੇ ਆਪਾਂ ਜੱਦੋ-ਜਹਿਦ ਜਗ੍ਹਾ ਲੈਣ ਵਾਸਤੇ ਕਰੀ ਜਾਂਦੇ ਆ ਬਈ। ਤੇ ਸ਼ੇਅਰ ਕਰ ਦਿਆ ਕਰੋ ਵੀਡੀਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਆਪਦਾ ਜੇ ਕੋਈ ਫੀਡ ਦੀ, ਦਵਾਈ ਦੀ ਹੈਲਪ ਕਰ ਸਕਦਾ, ਉਹ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਹੁਣ ਜਿਵੇਂ ਅਸੀਂ ਇਹਨਾਂ ਦੇ ਟੀਕੇ ਲਵਾਉਣੇ ਆ ਤੇ ਦੋ ਤਿੰਨ ਸਾਡੇ ਹੋਰ ਬੱਚੇ ਹੈਗੇ ਆ, ਕਈ ਵਾਰੀ ਕੋਈ ਕੰਮ ਉਹੋ ਜਿਹਾ ਕਰਾਉਣਾ ਪੈਂਦਾ, ਹਨਾ। ਵੈਸੇ ਤਾਂ ਅਸੀਂ ਦੱਸ ਦਿੰਦੇ ਹੁੰਦੇ ਹਾਂ ਵੀ ਇਸ ਇਲਾਜ ਵਾਸਤੇ ਸਾਨੂੰ ਚਾਹੀਦੇ ਆ, ਆਹ ਕਰਵਾ ਦਿਓ ਤੁਸੀਂ, ਪਰ ਮੇਰਾ ਵੀਰ ਕਰਵਾ ਦਿਆ ਕਰੋ ਜ਼ਰੂਰ, ਕਿਉਂਕਿ ਸਾਡੀ ਵੀ ਇੰਨੀ ਕਪੈਸਿਟੀ, ਅਸੀਂ ਵੀ ਤੁਹਾਡੇ ਸਿਰ ਤੇ ਹੀ ਆ, ਭੈਣ ਭਰਾਵਾਂ ਦੇ ਸਿਰ ਤੇ। ਅਸੀਂ ਵੀ ਇੰਨੇ ਜੋਗੇ ਹੈ ਨਹੀਂ ਗੇ ਬਈ, ਹੋਏ ਆ ਇੱਕ ਤੁਹਾਡੀ ਭੈਣ ਭਰਾਵਾਂ ਦੀ ਸਪੋਰਟ ਕਰਕੇ। ਚਲੋ ਠੀਕ ਹੈ ਬਈ, ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।